ਸਰਕਾਰ ਨੇ ਜਿਹੜਾ ਇੱਕ ਵੀ ਧੋਖਾਧੜੀ ਦਾ ਵੀ ਬਹੁਤ ਸੋਹਣਾ ਇੱਕ ਡਰਾਮਾ ਬਣਾਇਆ ਵੀ ਜਿਹਨੂੰ ਐਫ ਆਰ ਐਸ ਕਹਿੰਦੇ ਨੇ, ਫੇਸ ਰਿਕਗਨਾਈਜ਼ ਸਿਸਟਮ ਦਾ, ਵੀ ਬਿਨਾਂ ਐਫ ਆਰ ਐਸ ਤੋਂ ਜਿਹੜਾ ਕਿਸੇ ਵੀ ਲਾਭਪਾਤਰੀ ਨੂੰ ਜਿਹੜਾ ਰਾਸ਼ਨ ਨਹੀਂ ਦੇਵਾਂਗੇ, ਸਕੈਮ ਕਰਦੇ ਨੇ। ਕਿ ਜਿਹੜਾ ਪੋਸ਼ਣ ਟਰੈਕਰ ਐਪ ਆ, ਉਹਦੇ ਉੱਤੇ ਕੋਈ ਵੀ ਪ੍ਰਾਈਵੇਸੀ ਨਹੀਂ, ਉਹਨੂੰ ਲੋਕਾਂ ਦੇ ਆਧਾਰ ਕਾਰਡ ਚੜੇ ਹੋਏ ਨੇ, ਮੋਬਾਈਲ ਨੰਬਰ ਚੜੇ ਹੋਏ ਨੇ, ਪੂਰੀ ਤਰ੍ਹਾਂ ਭਰੋਸੇ 'ਚ ਲੈ ਲੈਂਦੇ ਨੇ। ਉਹ ਕਹਿੰਦੇ ਵੀ ਤੁਹਾਡੀ ਪਿੰਡ ਦੀ ਆਂਗਨਵਾੜੀ ਵਰਕਰ ਨੇ ਜਿਹੜਾ ਸਾਨੂੰ ਤੁਹਾਡਾ ਮੋਬਾਈਲ ਨੰਬਰ ਦਿੱਤਾ ਸੀ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਜਿੰਨਾ ਵੀ ਹੁੰਦਾ, ਉਹ ਸਕੈਮ ਕਰਕੇ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਪੈਸਾ ਕੱਢ ਲਿਆ ਜਾਂਦਾ। ਬਿਨਾਂ ਹਥਿਆਰਾਂ ਤੋਂ ਜਿਹੜੀ ਲੜਾਈ ਲੜਨ ਲਈ ਸਾਨੂੰ ਇਹਨਾਂ ਨੇ ਮੈਦਾਨ 'ਚ ਛੱਡਿਆ ਹੋਇਆ, ਲੋਕਾਂ ਦੇ ਕੋਲੋਂ ਗੱਲਾਂ ਸੁਣਨ ਜੇ ਲੋਕਾਂ ਦੇ ਕੋਲੋਂ ਕੁੱਟਮਾਰ ਕਰਨ ਦੇ ਲਈ ਸਾਨੂੰ ਜਿਹੜਾ ਇਹਨਾਂ ਨੇ ਛੱਡਿਆ ਹੋਇਆ ਆ।
ਐਨੇ ਦੀ ਤਾਂ ਫੀਡ ਵੀ ਨਹੀਂ ਹੈਗੀ ਜਿਹੜੀ ਲਾਭਪਾਤਰੀ ਨੂੰ, ਜਿਹੜਾ ਲਾਭਪਾਤਰੀ ਤੋਂ ਅਸੀਂ O T P ਲੈਣਾ ਆ, ਉਹ ਘੱਟੋ ਘੱਟ ਤਿੰਨ ਸੌ ਦਾ ਤਾਂ ਰੀਚਾਰਜ ਕਰਾਊਗਾ, ਤੇ ਤਿੰਨ ਸੌ ਦੀ ਤਾਂ ਸਾਨੂੰ ਉਹ ਫੀਡ ਵੀ ਨਹੀਂ ਲੈ ਕੇ ਜਾਂਦਾ ਮਹੀਨੇ ਦੀ। ਤੁਸੀਂ ਦੇਖ ਲਓ ਵੀ ਸਰਕਾਰ ਤੋਂ ਕਿੰਨੇ ਕੁ ਲੋਕ ਖੁਸ਼ ਹੈ, ਕਿੰਨੇ ਕੁ ਅਸੀਂ ਵੀ ਖੁਸ਼ ਹੈਗੇ ਤੇ ਕਿੰਨੇ ਕੁ ਲਾਭਪਾਤਰੀ ਖੁਸ਼ ਹੈਗੇ।
ਇਹਨਾਂ ਦਾ ਕਹਿਣਾ ਵੀ ਐਫ ਆਰ ਐਸ ਲਈ ਪਹਿਲਾਂ ਉਹ ਗਰੀਬ ਮੋਬਾਈਲ ਖਰੀਦੇ, ਉਹਦੇ ਵਿੱਚ ਤਿੰਨ ਚਾਰ ਸੌ ਦਾ ਰੀਚਾਰਜ ਕਰਾਵੇ, ਫਿਰ O T P ਦੇਣ ਦੇ ਲਈ ਆਪਣੀ ਦਿਹਾੜੀ ਤੋੜੇ, ਨੌ ਸੌ ਗ੍ਰਾਮ ਦਲੀਆ ਜਾਂ ਨੌ ਸੌ ਗ੍ਰਾਮ ਉਹ ਖਿਚੜੀ ਲੈ ਕੇ ਜਾਵੇ। ਇਹ ਸਰਕਾਰ ਦੀ ਇੱਕ ਜਿਹੜੀ ਇਹ ਨਵੀਂ ਸਕੀਮ ਬਣਾਈ ਗਈ ਆ।
ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਜਿਹੜੇ ਕਾਨੂੰਨ ਅੰਗਰੇਜ਼ਾਂ ਨੇ ਨਹੀਂ ਸੀ ਬਣਾਏ, ਉਹ ਕਾਨੂੰਨ ਜਿਹੜੇ ਆ ਸਾਡੀ ਪੰਜਾਬ ਦੀ ਸਰਕਾਰ ਬਣਾ ਰਹੀ ਹੈ। ਇਸ ਕਰਕੇ ਪੰਜਾਬ ਦੇ ਜਿਹੜੇ ਲੋਕ ਆ ਬਹੁਤ ਖੁਸ਼ ਇਹਨਾਂ ਤੋਂ।
ਕਿ ਜਿਹੜਾ ਇਹ ਮੰਤਰੀ ਆਇਆ ਆ, ਸਾਨੂੰ ਇੱਕ ਤਮਾਸ਼ਗਿਰੀ ਮੰਤਰੀ ਮਿਲਿਆ ਆ, ਜਿਹੜਾ ਕਿ ਗੱਲਾਂ ਤਾਂ ਸਾਡੀਆਂ ਸੁਣਦਾ, ਉਹਦੇ ਜਵਾਬ ਵੀ ਦਿੰਦਾ, ਪਰ ਕੰਮ ਨਹੀਂ ਕੋਈ।
ਵਿਭਾਗ ਦੇ ਕੋਲੇ ਅੱਜ ਵੀ ਅਸੀਂ ਇਹੀ ਗੱਲ ਰੱਖੀ ਆ ਵੀ ਜਿਹੜਾ ਐਫ ਆਰ ਐਸ ਹੋਣ ਤੋਂ ਬਾਅਦ ਵੀ ਜੇ ਕਿਸੇ ਲਾਭਪਾਤਰੀ ਦਾ ਨੁਕਸਾਨ ਹੁੰਦਾ ਤਾਂ ਡਿਪਾਰਟਮੈਂਟ ਜਾਂ ਵਿਭਾਗ ਵੀ ਉਸ ਚੀਜ਼ ਦੀ ਜ਼ਿੰਮੇਵਾਰੀ ਲੈ ਲਵੇ, ਉਸ ਤੋਂ ਬਾਅਦ ਅਸੀਂ ਐਫ ਆਰ ਐਸ ਕਰ ਦਾਂਗੇ।
ਤਾਂ ਜਿਹੜਾ ਸਾਡਾ ਮਾਨ ਭੱਤਾ ਆ, ਜਦੋਂ ਦੀ ਇਹ ਸਰਕਾਰ ਆਈ ਆ ਉਦੋਂ ਦਾ ਸਾਨੂੰ ਉਹ ਵੀ ਕਿਸ਼ਤਾਂ ਦੇ ਵਿੱਚ ਮਿਲਦਾ, ਕਿਤੇ ਕਿਤੇ ਕਿਸੇ ਕਿਸੇ ਬਲਾਕਾਂ ਦੇ ਵਿੱਚ ਤਾਂ ਛੇ ਛੇ ਮਹੀਨੇ ਤੱਕ ਨਹੀਂ ਮਿਲ ਰਿਹਾ।
ਜੇ ਸਰਕਾਰ ਸਾਨੂੰ ਭਰੋਸਾ ਦਿੰਦੀ ਹੈ, ਯਕੀਨ ਦਿੰਦੀ ਹੈ, ਫੋਨ ਦਿੰਦੀ ਹੈ, ਰੀਚਾਰਜ ਵਧੀਆ ਦਿੰਦੀ ਹੈ, ਤਾਂ ਸਾਨੂੰ ਗਰੰਟੀ ਦਿੰਦੀ ਹੈ ਕਿ ਕੋਈ ਸਕੈਮ ਨਹੀਂ ਹੁੰਦਾ, ਫਿਰ ਅਸੀਂ ਕੰਮ ਕਰਨ ਲਈ ਤਿਆਰ ਹਾਂ। ਫਿਲਹਾਲ ਸਾਡੀ ਇਹੀ ਮੰਗ ਹੈ ਕਿ ਅਸੀਂ ਉਨਾ ਚਿਰ ਕੋਈ ਕੰਮ ਨਹੀਂ ਕਰਾਂਗੇ।
ਤੇ ਅੱਜ ਤਾਂ ਸਿਰਫ ਜ਼ਿਲ੍ਹਾ ਲੈਵਲ ਤੇ ਜਿਹੜਾ ਉਹ ਸਰਕਾਰ ਦਾ ਜਲੂਸ ਕੱਢਿਆ ਜਾ ਰਿਹਾ, ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਇਹ ਜਲੂਸ ਆ ਇਹ ਸਰਕਾਰ ਦਾ ਆਲ ਇੰਡੀਆ ਲੈਵਲ ਤੇ ਜਿਹੜਾ ਉਹ ਕੱਢਿਆ ਜਾਏਗਾ। ਤੇ
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅੱਜ ਜਲੰਧਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਂਗਨਵਾੜੀ ਦੇ ਵਿੱਚ ਕੰਮ ਕਰਨ ਵਾਲੀਆਂ ਬੀਬੀਆਂ ਨੇ ਪੰਜਾਬ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਕਿ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਇਹ ਆਂਗਨਵਾੜੀ ਦੇ ਵਿੱਚ ਕੰਮ ਕਰਨ ਵਾਲੀਆਂ ਬੀਬੀਆਂ ਲਗਾ ਰਹੀਆਂ ਨੇ। ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਪ੍ਰੋਟੈਸਟ ਕਰਨਾ ਪੈ ਰਿਹਾ ਹੈ, ਆਓ ਇਹਨਾਂ ਤੋਂ ਹੀ ਜਾਣਦੇ ਹਾਂ। ਤਾਂ ਇੱਧਰ ਬੀਬੀਆਂ ਪਹੁੰਚੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ ਮੈਮ, ਅੱਜ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਿਉਂ ਹੋ ਰਹੀ ਹੈ ਜੀ?
ਅਸੀਂ ਕਈ ਵਾਰ ਜਿਹੜਾ ਆ ਵੀ ਧਰਨੇ ਪ੍ਰੋਟੈਸਟ ਕਰ ਚੁੱਕੇ ਆ। ਸਰਕਾਰ ਦੇ ਸਰਕਾਰ ਦੇ ਜਿਹੜੇ ਕੀਤੇ ਵਾਅਦੇ ਸੀ ਵੀ ਜਦੋਂ ਸਾਡੀ ਸਰਕਾਰ ਆਏਗੀ ਧਰਨਾ ਲਾਉਣ ਦੀ ਕਿਸੇ ਨੂੰ ਵੀ ਕਿਸੇ ਵੀ ਜਥੇਬੰਦੀ ਨੂੰ ਜ਼ਰੂਰਤ ਨਹੀਂ ਹੋਊਗੀ, ਪਰ ਇਹ ਸਭ ਕੁਝ ਉਹਨਾਂ ਦੀ ਕਹੇ ਮੁਤਾਬਕ ਉਲਟ ਹੋ ਰਿਹਾ। ਜਦੋਂ ਤੋਂ ਉਹਨਾਂ ਦੀ ਸਰਕਾਰ ਆਈ ਆ ਵੀ ਅੱਜ ਤੱਕ ਵੀ ਬਿਨਾਂ ਧਰਨੇ ਤੋਂ ਕੋਈ ਦਿਨ ਨਹੀਂ ਰਿਹਾ ਹੋਣਾ ਜਾਂ ਕੋਈ ਮਹਿਕਮਾ ਨਹੀਂ ਰਿਹਾ ਹੋਣਾ ਜਿਹਨੇ ਧਰਨਾ ਨਹੀਂ ਲਾਇਆ। ਅਸੀਂ ਬਹੁਤ ਵਾਰੀ ਜਿਹੜਾ ਧਰਨਾ ਲਾਉਂਦੇ ਆ, ਉਹ ਆਪਣੀਆਂ ਸਾਡੀਆਂ ਜਿਹੜੀਆਂ ਡਿਪਾਰਟਮੈਂਟ ਨਾਲ ਜਿਹੜੀਆਂ ਸੰਬੰਧਿਤ ਸਾਡੀ ਸਕੀਮ ਨਾਲ ਸੰਬੰਧਿਤ ਮੰਗਾਂ ਨੂੰ ਲੈ ਕੇ ਅਸੀਂ ਧਰਨਾ ਲਾਉਂਦੇ ਆ, ਪਰ ਜਿਹੜਾ ਸਾਡਾ ਅੱਜ ਦਾ ਧਰਨਾ ਆ ਇਹ ਸਾਡਾ ਲੋਕ ਹਿੱਤਾਂ ਲਈ ਆ। ਜਿਹੜੇ ਜਿਹੜੇ ਲੋਕ ਜਿਹੜੇ ਲਾਭਪਾਤਰੀ ਜਿਹੜੇ ਸਾਡੇ ਆਂਗਨਵਾੜੀ ਸੈਂਟਰਾਂ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਜਿਹੜਾ ਉਹਨਾਂ ਨੂੰ ਸਿਰਫ ਜੇ ਮਹੀਨੇ ਦੇ ਮੀਨੂ ਦੇ ਅਕੋਰਡਿੰਗ ਤੁਸੀਂ ਦੇਖੋਗੇ ਤਾਂ ਨੌ ਸੌ ਗ੍ਰਾਮ ਦਲੀਆ, ਨੌ ਸੌ ਗ੍ਰਾਮ ਖਿਚੜੀ, ਉਹਦੇ ਲਈ ਉਹਨਾਂ ਨੇ ਸਰਕਾਰ ਨੇ ਜਿਹੜਾ ਇੱਕ ਵੀ ਧੋਖਾਧੜੀ ਦਾ ਵੀ ਬਹੁਤ ਸੋਹਣਾ ਇੱਕ ਡਰਾਮਾ ਬਣਾਇਆ ਵੀ ਜਿਹਨੂੰ ਐਫ ਆਰ ਐਸ ਕਹਿੰਦੇ ਨੇ, ਫੇਸ ਰਿਕਗਨਾਈਜ਼ ਸਿਸਟਮ ਦਾ। ਵੀ ਉਹ ਕਹਿੰਦੇ ਨੇ ਵੀ ਜਦੋਂ ਤੁਸੀਂ ਮਹੀਨੇ ਬਾਅਦ ਤੁਸੀਂ ਫੀਡ ਦੀ ਜਿਹੜੀ ਵੰਡ ਕਰਨੀ ਆ ਉਹ ਐਫ ਆਰ ਐਸ ਕਰਨੀ ਜ਼ਰੂਰੀ ਹੋਊਗੀ, ਵੀ ਬਿਨਾਂ ਐਫ ਆਰ ਐਸ ਤੋਂ ਜਿਹੜਾ ਕਿਸੇ ਵੀ ਲਾਭਪਾਤਰੀ ਨੂੰ ਜਿਹੜਾ ਰਾਸ਼ਨ ਨਹੀਂ ਦੇਵਾਂਗੇ। ਐਫ ਆਰ ਐਸ ਕਰਨ ਤੋਂ ਬਾਅਦ ਕਾਫੀ ਜਿਹੜੇ ਆਪਣੇ ਕੇਸ ਨਜ਼ਰ ਆਏ ਜਿਹਦੇ ਵਿੱਚ ਲਾਭਪਾਤਰੀਆਂ ਨੂੰ ਜਿਹੜੇ ਸਕੈਮ ਕਰਦੇ ਨੇ, ਫਰਾਡ ਨੇ ਜਿਹੜੇ, ਉਹ ਜਿਹੜੀਆਂ ਬਲੈਂਕ ਕਾਲਸ ਕਰਦੇ ਨੇ ਬੜੇ ਤਰੀਕੇ ਨਾਲ, ਉਹ ਫੋਨ ਕਰਕੇ ਪੂਰਾ ਡਾਟਾ, ਕਿਉਂਕਿ ਜਿਹੜਾ ਪੋਸ਼ਨ ਟਰੈਕਰ ਐਪ ਆ ਉਹਦੇ ਉੱਤੇ ਕੋਈ ਵੀ ਪ੍ਰਾਈਵੇਸੀ ਨਹੀਂ, ਉਹਨੂੰ ਜਿਵੇਂ ਵੀ ਕੋਈ ਵੀ ਆਮ ਵਿਅਕਤੀ ਜਿਹੜਾ ਉਸ ਡਾਟੇ ਨੂੰ ਖੋਲ੍ਹ ਕੇ ਦੇਖ ਸਕਦਾ ਆ। ਉਹਦੇ ਉੱਤੇ ਲੋਕਾਂ ਦੇ ਆਧਾਰ ਕਾਰਡ ਚੜ੍ਹੇ ਹੋਏ ਨੇ, ਮੋਬਾਈਲ ਨੰਬਰ ਚੜ੍ਹੇ ਹੋਏ ਨੇ, ਤੇ ਉਹ ਬੜੇ ਤਰੀਕੇ ਨਾਲ ਫੋਨ ਕਰਕੇ, ਕਿਉਂਕਿ ਅਸੀਂ ਜਿਹੜਾ ਗਰਾਊਂਡ ਲੈਵਲ ਤੇ ਕੰਮ ਕਰਦੇ ਹਾਂ, ਇੱਕ ਪਿੰਡ ਦੀ ਆਂਗਨਵਾੜੀ ਵਰਕਰ ਦਾ ਇੱਕ ਪਿੰਡ ਦੇ ਵਿੱਚ ਬਹੁਤ ਵਧੀਆ ਮਤਲਬ ਜਿਹੜਾ ਉਹਨਾਂ ਦਾ ਅਹੁਦਾ ਆ, ਇੱਕ ਉਹਨਾਂ ਦਾ ਕਰੈਕਟਰ ਬਹੁਤ ਵਧੀਆ ਬਣਿਆ, ਲੋਕ ਬਹੁਤ ਯਕੀਨ ਕਰਦੇ ਨੇ। ਜਦੋਂ ਵੀ ਪਿੰਡ ਦੇ ਵਿੱਚ ਕੋਈ ਸਕੀਮ ਆਵੇ ਜਾਂ ਕੋਈ ਉਹਨਾਂ ਨੂੰ ਕੋਈ ਇਹੋ ਜਿਹਾ ਫਾਰਮ ਲੱਗੇ, ਉਹਦੇ ਬਾਰੇ ਜਾਣਕਾਰੀ ਲਈ ਆਂਗਨਵਾੜੀ ਵਰਕਰ ਦੇ ਨਾਲ ਗੱਲਬਾਤ ਜ਼ਰੂਰ ਕਰਦੇ ਨੇ ਵੀ ਆਹ ਦੇਖੋ ਵੀ ਆਹ ਸਾਨੂੰ ਐਂ ਕਹਿ ਰਹੇ ਨੇ ਵੀ ਇਹ ਸਹੀ ਹੈ ਜਾਂ ਨਹੀਂ ਹੈਗਾ। ਤੇ ਐਸੇ ਯਕੀ ਇਹੀ ਜਿਹੜਾ ਯਕੀਨ ਆ ਲੋਕਾਂ ਦਾ ਸਾਡੇ ਨਾਲ ਬਣਿਆ ਹੋਇਆ, ਤੇ ਉਸੇ ਯਕੀਨ ਦਾ ਜਿਹੜੇ ਉਹ ਸਕੈਮ ਕਰਨ ਵਾਲੇ ਉਹ ਫਾਇਦਾ ਚੱਕ ਰਹੇ ਨੇ। ਉਹ ਬੜੇ ਤਰੀਕੇ ਨਾਲ ਫੋਨ ਕਰਦੇ ਨੇ, ਉਹ ਪਿੰਡ ਦੀ ਵਰਕਰ ਦਾ ਨਾਮ ਲੈਂਦੇ ਨੇ, ਲਾਭਪਾਤਰੀ ਦਾ ਨਾਮ ਲੈਂਦੇ ਨੇ, ਉਹਦਾ ਸਨ ਆਫ ਜਾਂ ਵਾਈਫ ਆਫ ਜਾਂ ਪਿਛਲੇ ਉਹਦੇ ਆਧਾਰ ਕਾਰਡ ਦੇ ਜਿਹੜੇ ਚਾਰ ਡਿਜਿਟ ਆ ਉਹ ਦੱਸਦੇ ਨੇ, ਤੇ ਮਤਲਬ ਉਹ ਪੂਰੀ ਤਰ੍ਹਾਂ ਭਰੋਸੇ 'ਚ ਲੈ ਲੈਂਦੇ ਨੇ। ਉਹ ਕਹਿੰਦੇ ਵੀ ਤੁਹਾਡੀ ਪਿੰਡ ਦੀ ਆਂਗਨਵਾੜੀ ਵਰਕਰ ਨੇ ਜਿਹੜਾ ਸਾਨੂੰ ਤੁਹਾਡਾ ਮੋਬਾਈਲ ਨੰਬਰ ਦਿੱਤਾ ਸੀ, ਤੁਹਾਡੇ ਪੈਸੇ ਪਾਣੇ ਸੀ, ਉਹ ਕਹਿੰਦੇ ਵੀ ਤੁਹਾਡੇ ਨਾਲ ਗੱਲ ਕਰ ਲਓ, ਤਾਂ ਕਰਕੇ ਤੁਹਾਨੂੰ ਫੋਨ ਕਰਿਆ। ਤੇ ਜਿਹੜੇ ਤਾਂ ਜਿਹੜੇ ਸਾਡੇ ਨਾਲ ਜਿਹੜੇ ਜੁੜੇ ਹੋਏ ਲਾਭਪਾਤਰੀ ਲੋਕ ਨੇ ਉਹ ਸਾਰੇ ਪੜ੍ਹੇ ਲਿਖੇ ਨਹੀਂ, ਸਾਰੇ ਅਨਪੜ੍ਹ ਨਹੀਂ, ਪਰ ਸਾਰੇ ਓ ਟੀ ਪੀ ਦੇ ਬਾਰੇ ਜਾਣਕਾਰੀ ਵੀ ਨਹੀਂ ਰੱਖਦੇ। ਤੇ ਉਹ ਜਦੋਂ ਉਸ ਆਂਗਨਵਾੜੀ ਵਰਕਰ ਦਾ ਨਾਮ ਲੈਂਦੇ ਨੇ, ਜਦੋਂ ਉਹਨਾਂ ਕੋਲ ਓ ਟੀ ਪੀ ਮੰਗਦੇ ਨੇ, ਉਹਨਾਂ ਗਰੀਬ ਮਜ਼ਦੂਰਾਂ ਦੇ ਖਾਤਿਆਂ 'ਚ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਜਿੰਨਾ ਵੀ ਹੁੰਦਾ ਉਹ ਸਕੈਮ ਕਰਕੇ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਪੈਸਾ ਕੱਢ ਲਿਆ ਜਾਂਦਾ। ਤੇ ਅਸੀਂ ਵਿਭਾਗ ਨੂੰ ਇਹਦੇ ਬਾਰੇ ਬਹੁਤ ਵਾਰੀ ਜਾਣਕਾਰੀ ਵੀ ਦਿੱਤੀ। ਵਿਭਾਗ ਦੇ ਕੋਲੇ ਅੱਜ ਵੀ ਅਸੀਂ ਇਹੀ ਗੱਲ ਰੱਖੀ ਆ ਵੀ ਜਿਹੜਾ ਐਫ ਆਰ ਐਸ ਹੋਣ ਤੋਂ ਬਾਅਦ ਵੀ ਜੇ ਕਿਸੇ ਲਾਭਪਾਤਰੀ ਦਾ ਨੁਕਸਾਨ ਹੁੰਦਾ ਤਾਂ ਡਿਪਾਰਟਮੈਂਟ ਜਾਂ ਵਿਭਾਗ ਵੀ ਉਸ ਚੀਜ਼ ਦੀ ਜ਼ਿੰਮੇਵਾਰੀ ਲੈ ਲਵੇ, ਉਸ ਤੋਂ ਬਾਅਦ ਅਸੀਂ ਐਫ ਆਰ ਐਸ ਕਰ ਦਾਂਗੇ। ਤੇ ਦੂਜੀ ਗੱਲ ਜਿਹੜੀ ਮੋਬਾਈਲ ਨੂੰ ਲੈ ਕੇ ਸੀ ਵੀ ਬਿਨਾਂ ਹਥਿਆਰਾਂ ਤੋਂ ਜਿਹੜੀ ਲੜਾਈ ਲੜਨ ਲਈ ਸਾਨੂੰ ਇਹਨਾਂ ਨੇ ਮੈਦਾਨ 'ਚ ਛੱਡਿਆ ਹੋਇਆ, ਲੋਕਾਂ ਦੇ ਕੋਲੋਂ ਗੱਲਾਂ ਸੁਣਨ ਜਾਂ ਲੋਕਾਂ ਦੇ ਕੋਲੋਂ ਕੁੱਟਮਾਰ ਕਰਨ ਦੇ ਲਈ ਸਾਨੂੰ ਜਿਹੜਾ ਇਹਨਾਂ ਨੇ ਛੱਡਿਆ ਹੋਇਆ ਆ। ਇਹ ਸਾਰਾ ਜਿਹੜਾ ਡਿਪਾਰਟਮੈਂਟ ਤੇ ਸਰਕਾਰ ਇਹ ਮਿਲੀ ਜੁਲੀ ਇੱਕ ਸਾਜ਼ਿਸ਼ ਬਣਾ ਰਹੀ ਆ, ਜਿਹਦੇ ਵਿੱਚ ਉਹ ਸਕੈਮ ਕਰਨ ਵਾਲਿਆਂ ਦਾ ਵੀ ਫਾਇਦਾ ਕਰ ਰਹੀ ਆ ਤੇ ਆਪਣਾ ਦੋ ਵਾਰੀ ਹੁਣ ਤੱਕ ਦੋ ਹਜ਼ਾਰ ਅਠਾਰਾਂ ਤੋਂ ਜਿਹੜੇ ਮੋਬਾਈਲ ਉਹ ਦੇ ਜਿਹੜਾ ਬਜਟ ਪਾਸ ਹੋਇਆ ਸੀ, ਹੁਣ ਨੂੰ ਤੀਸਰੀ ਵਾਰੀ ਫੋਨ ਲੈਣ ਦੀ ਵਾਰੀ ਆਉਣ ਵਾਲੀ ਆ। ਪਰ ਇਸ ਸਰਕਾਰ ਦੇ ਕੰਮ ਦੇਖੋ, ਇੱਕ ਵਾਰੀ ਵੀ ਮੋਬਾਈਲ ਨਹੀਂ ਮਿਲਿਆ, ਪਰ ਕੰਮ ਇਹਨਾਂ ਨੂੰ ਹੰਡਰਡ ਪਰਸੈਂਟ ਚਾਹੀਦਾ।
ਮੋਬਾਈਲਾਂ ਦੇ ਪੈਸੇ ਵਿਭਾਗ ਨੂੰ ਦਿੱਤੇ ਕਿ ਨਹੀਂ ਹੈ ਜੀ?
ਇਹ ਜਿਹੜੀ ਸਕੀਮ ਆ ਉਹ ਸੈਂਟਰ ਗਵਰਨਮੈਂਟ ਦੀ ਆ, ਜਿਹੜਾ ਪੋਸ਼ਨ ਟਰੈਕਰ ਐਪ ਆ ਇਹ ਉਹ ਸੈਂਟਰ ਗਵਰਨਮੈਂਟ ਦਾ, ਤੇ ਉਹਦੇ ਲਈ ਜਿਹੜਾ ਇਹਨਾਂ ਨੂੰ ਬਜਟ ਵੀ ਸੈਂਟਰ ਗਵਰਨਮੈਂਟ ਹੀ ਭੇਜਦੀ ਆ। ਤੇ ਇਹਨਾਂ ਨੂੰ ਜਿਹੜਾ ਸਾਡੇ ਤੇ ਬਾਰ-ਬਾਰ ਜਿਹੜਾ ਉਹ ਐਫ ਆਰ ਐਸ ਨੂੰ ਲੈ ਕੇ, ਈ ਕੇ ਵਾਈ ਸੀ ਨੂੰ ਲੈ ਕੇ, ਤੁਸੀਂ ਦੇਖਿਆ ਵੀ ਜਿਹੜੇ ਗਰੀਬ ਪਰਿਵਾਰਾਂ ਦੇ ਜਾਂ ਆਂਗਨਵਾੜੀ ਦੇ ਵਿੱਚ ਤਾਂ ਵੀ ਮਜ਼ਦੂਰ, ਜਿਹੜਾ ਮਜ਼ਦੂਰ ਵਰਗ ਦਾ ਬੱਚਾ ਹੀ ਆਉਂਦਾ, ਜਿਹੜਾ ਵੈਲ ਐਂਡ ਗੁੱਡ ਫੈਮਿਲੀ ਵਾਲੇ ਬੱਚੇ ਤਾਂ ਮਾਡਲ ਸਕੂਲਾਂ 'ਚ ਜਾਂ ਪਲੇਵੇ ਸਕੂਲਾਂ 'ਚ ਆਉਂਦੇ ਨੇ। ਉਹਨਾਂ ਦਾ ਇਹਨਾਂ ਦਾ ਕਹਿਣਾ ਵੀ ਐਫ ਆਰ ਐਸ ਲਈ ਪਹਿਲਾਂ ਉਹ ਗਰੀਬ ਮੋਬਾਈਲ ਖਰੀਦੇ, ਉਹਦੇ ਵਿੱਚ ਤਿੰਨ ਚਾਰ ਸੌ ਦਾ ਰੀਚਾਰਜ ਕਰਾਵੇ, ਫਿਰ ਓ ਟੀ ਪੀ ਦੇਣ ਦੇ ਲਈ ਆਪਣੀ ਦਿਹਾੜੀ ਤੋੜੇ, ਦਿਹਾੜੀ ਤੋੜ ਕੇ ਫਿਰ ਸਾਨੂੰ ਉਹ ਨੌ ਸੌ ਗ੍ਰਾਮ ਦਲੀਆ ਜਾਂ ਨੌ ਸੌ ਗ੍ਰਾਮ ਉਹ ਖਿਚੜੀ ਲੈ ਕੇ ਜਾਵੇ। ਇਹ ਸਰਕਾਰ ਦੀ ਇੱਕ ਜਿਹੜੀ ਇਹ ਨਵੀਂ ਸਕੀਮ ਬਣਾਈ ਗਈ ਆ।
ਬਿਲਕੁਲ ਬਿਲਕੁਲ। ਇਹ ਪੰਜਾਬ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਜੀ ਪੰਜਾਬ ਦੇ ਲੋਕ ਤਾਂ ਬੜੇ ਖੁਸ਼ ਨੇ ਜੀ, ਤੁਸੀਂ ਖੁਸ਼ ਨਹੀਂ ਹੈਗੇ ਜੀ?
ਖੁਸ਼ ਤਾਂ ਤੁਹਾਨੂੰ ਦੱਸੇ ਦਿੱਤਾ ਹੈ ਜੀ ਬਈ ਬਿਨਾਂ ਹਥਿਆਰ ਤੋਂ ਜਿਹੜੀ ਲੜਾਈ ਲੜਨ ਲਈ ਕਹਿ ਰਹੇ ਆ, ਐਨੇ ਦੀ ਤਾਂ ਫੀਡ ਵੀ ਨਹੀਂ ਹੈਗੀ ਜਿਹੜੀ ਲਾਭਪਾਤਰੀ ਨੂੰ, ਮੰਨ ਕੇ ਚੱਲੋ ਵੀ ਤਿੰਨ ਸੌ ਦਾ ਵੀ ਮਹੀਨੇ ਦਾ ਰੀਚਾਰਜ ਹੁੰਦਾ ਆ, ਜਿਹੜਾ ਲਾਭਪਾਤਰੀ ਤੋਂ ਅਸੀਂ O T P ਲੈਣਾ ਆ ਉਹ ਘੱਟੋ ਘੱਟ ਤਿੰਨ ਸੌ ਦਾ ਤਾਂ ਰੀਚਾਰਜ ਕਰਾਊਗਾ ਹੀ, ਤੇ ਤਿੰਨ ਸੌ ਦੀ ਤਾਂ ਸਾਨੂੰ ਉਹ ਫੀਡ ਵੀ ਨਹੀਂ ਲੈ ਕੇ ਜਾਂਦਾ ਮਹੀਨੇ ਦੀ। ਤੇ ਇਹਦੇ ਨਾਲ ਤੁਸੀਂ ਦੇਖ ਲਓ ਵੀ ਸਰਕਾਰ ਤੋਂ ਕਿੰਨੇ ਕੁ ਲੋਕ ਖੁਸ਼ ਹੈ, ਕਿੰਨੇ ਕੁ ਅਸੀਂ ਵੀ ਖੁਸ਼ ਹੈਗੇ ਤੇ ਕਿੰਨੇ ਕੁ ਲਾਭਪਾਤਰੀ ਖੁਸ਼ ਹੈਗੇ, ਉਹ ਸਭ ਨੂੰ ਪਤਾ ਹੀ ਆ। ਅੱਛਾ ਹਾਂਜੀ
ਅੱਛਾ, ਹੁਣ ਤੁਹਾਡੀਆਂ ਮੰਗਾਂ ਕੀ ਹੈ? ਮੰਗਾਂ ਦੀ ਗੱਲ ਕਰ ਲਈਏ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਸੀਂ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਰ ਰਹੇ ਹੋ ਜੀ?
ਸਰ, ਤੁਹਾਨੂੰ ਡਿਟੇਲ 'ਚ ਦੱਸਿਆ ਕਿ ਐਫ ਆਰ ਐਸ ਨੂੰ ਲੈ ਕੇ, ਈ ਕੇ ਵਾਈ ਸੀ ਨੂੰ ਲੈ ਕੇ, ਕਿ ਗਰੀਬ ਪਰਿਵਾਰਾਂ ਦੇ ਜਿਹੜੇ ਹੈਗੇ ਲਾਭਪਾਤਰੀ ਆ ਜਾਂ ਬੱਚੇ ਆ, ਸਾਡੇ ਕੋਲ ਫੀਡ ਲੈਣ ਆਉਂਦੇ ਆ, ਤੇ ਉਹ ਜਿਹੜਾ ਆ ਸਾਨੂੰ ਕੋਈ ਸਾਡੇ ਕੋਲ ਫੋਨ ਨਹੀਂ ਹੈਗਾ। ਇੱਕ ਸੌ ਛਿਆਹਠ ਰੁਪਏ ਜਿਹੜੇ ਸਾਨੂੰ ਉਹ ਰੀਚਾਰਜ ਦੇ ਦਿੱਤੇ ਜਾਂਦੇ ਆ। ਕੋਈ ਵੀ ਕੰਪਨੀ ਜਿਹੜੀ ਆਲ ਇੰਡੀਆ ਦੇ ਵਿੱਚ ਇੱਕ ਸੌ ਛਿਆਹਠ ਰੁਪਏ ਦਾ ਰੀਚਾਰਜ ਨਹੀਂ ਦਿੰਦੀ ਹੈਗੀ। ਸੋ ਅਸੀਂ ਮਜਬੂਰ ਹਾਂ, ਕੰਮ ਕਰਨ ਲਈ ਵੀ ਮਜਬੂਰ ਹਾਂ। ਤੇ ਨੰਬਰ ਦੋ ਤੇ ਅਸੀਂ ਲਾਭਪਾਤਰੀਆਂ ਨਾਲ ਸਾਡੀ ਇੰਨੀ ਨੇੜਤਾ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਿਸੇ ਲਾਭਪਾਤਰੀ ਦਾ, ਜਿਨ੍ਹਾਂ ਲੋਕਾਂ ਵਿੱਚ ਅਸੀਂ ਹਮੇਸ਼ਾ ਚੌਵੀ ਘੰਟੇ ਰਹਿੰਦੇ ਹਾਂ, ਕਿ ਉਹਨਾਂ ਦਾ ਕੋਈ ਨੁਕਸਾਨ ਹੋਵੇ, ਤਾਂ ਸਾਨੂੰ ਉਹਨਾਂ ਲਈ ਵੀ ਦੁੱਖ ਹੈ ਇਸ ਚੀਜ਼ ਦਾ ਕਿ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਇਹ ਜਿਹੜੀ ਆ ਇਹ ਸਕੀਮ ਨੂੰ ਜਿਹੜਾ ਐਫ ਆਰ ਐਸ ਹੈ ਤੇ ਈ ਕੇ ਵਾਈ ਸੀ ਨੂੰ ਜਿਹੜਾ ਇਹਦਾ ਆ ਅਸੀਂ ਕੰਮ ਕਰੀਏ। ਜੇ ਸਰਕਾਰ ਸਾਨੂੰ ਭਰੋਸਾ ਦਿੰਦੀ ਹੈ, ਯਕੀਨ ਦਿੰਦੀ ਹੈ, ਫੋਨ ਦਿੰਦੀ ਹੈ, ਰੀਚਾਰਜ ਵਧੀਆ ਦਿੰਦੀ ਹੈ, ਤਾਂ ਸਾਨੂੰ ਗਰੰਟੀ ਦਿੰਦੀ ਹੈ ਕਿ ਕੋਈ ਸਕੈਮ ਨਹੀਂ ਹੁੰਦਾ, ਫਿਰ ਅਸੀਂ ਕੰਮ ਕਰਨ ਲਈ ਤਿਆਰ ਹਾਂ। ਫਿਲਹਾਲ ਸਾਡੀ ਇਹੀ ਮੰਗ ਹੈ ਕਿ ਅਸੀਂ ਉਨਾ ਚਿਰ ਕੋਈ ਕੰਮ ਨਹੀਂ ਕਰਾਂਗੇ।
ਬਿਲਕੁਲ। ਤੇ ਮੈਮ, ਇਸ ਮਸਲੇ ਨੂੰ ਲੈ ਕੇ ਤੁਸੀਂ ਸੰਬੰਧਿਤ ਵਿਭਾਗ ਦੇ ਮੰਤਰੀ ਨੂੰ ਮਿਲੇ ਹੋ ਵੀ ਸਾਡੀਆਂ ਆਹ ਸਮੱਸਿਆਵਾਂ ਨੇ, ਵੀ ਇਹਨਾਂ ਦਾ ਹੱਲ ਕੀਤਾ ਜਾਏ?
ਇਹ ਹਾਂਜੀ, ਮੰਤਰੀ ਮੈਡਮ ਨੂੰ ਤਾਂ ਅਸੀਂ ਪਹਿਲਾਂ ਵੀ ਕਈ ਵਾਰ ਮਿਲੇ ਆ। ਹੁਣੇ ਹੁਣੇ ਜਿਹੜੀ ਜਿਮਨੀ ਚੋਣ ਹੋਈ ਆ ਲੁਧਿਆਣੇ ਦੇ ਵਿੱਚ, ਤਿੰਨ ਜੂਨ ਨੂੰ ਅਸੀਂ ਉੱਥੇ ਰੋਸ ਪ੍ਰਦਰਸ਼ਨ ਕੀਤਾ ਤੇ ਫਿਰ ਸਾਡੇ ਨਾਲ ਵਾਅਦਾ ਕੀਤਾ ਸੀ ਸਰਕਾਰ ਨੇ ਕਿ ਵੀ ਡੀਸੀ ਸਾਹਿਬ ਨੇ ਕਿ ਤੁਸੀਂ ਇੱਕ ਦਿਨ ਸਾਨੂੰ ਦੇ ਦਿਓ ਤੇ ਅਸੀਂ ਤੁਹਾਡੀ ਗੱਲ ਜਿਹੜੀ ਉਹ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਫਿਕਸ ਕਰਾ ਦਿੰਦੇ ਆ। ਤੇ ਉਸ ਤੋਂ ਬਾਅਦ ਵਿੱਚ ਨਹੀਂ ਸਾਡੀ ਕੋਈ ਗੱਲਬਾਤ ਹੋਈ ਤੇ ਫਿਰ ਅਸੀਂ ਛੇ ਨੂੰ ਫੇਰ ਝੰਡਾ ਮਾਰਚ ਕੀਤਾ ਤੇ ਸਾਡੀ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਜਿਹੜੀ ਸੀਗੀ ਉਹ ਚੌਦਾਂ ਜੂਨ ਦੀ ਫਿਕਸ ਹੋ ਗਈ। ਚੌਦਾਂ ਜੂਨ ਨੂੰ ਸਾਢੇ ਪੰਜ ਵਜੇ ਮੀਟਿੰਗ ਦਾ ਸਮਾਂ ਦੇ ਕੇ ਰਾਤ ਨੂੰ ਸਾਡਾ ਜਿਹੜਾ ਸਮਾਂ ਸੀਗਾ ਉਹ ਬਦਲ ਦਿੱਤਾ ਗਿਆ ਕਿ ਵੀ ਪੰਦਰਾਂ ਜੂਨ ਨੂੰ ਜਿਹੜੇ ਆ ਉਹ ਬੀਸੀ ਕਰਨਗੇ, ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਆ। ਤੇ ਪੰਦਰਾਂ ਨੂੰ ਜਦੋਂ ਅਸੀਂ ਆਪਣੀ ਗੱਲ ਰੱਖੀ ਤੇ ਮੁੱਖ ਮੰਤਰੀ ਸਾਹਿਬ ਨੇ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਸਾਨੂੰ ਇਹ ਕਹਿ ਦਿੱਤਾ ਕਿ ਵੀ ਇੱਥੇ ਤਾਂ ਪੰਜਾਬ ਦੀ ਤਾਂ ਗੱਲ ਛੱਡੋ, ਪਰ ਪੂਰੇ ਦੇਸ਼ ਦੇ ਵਿੱਚ ਜਿਹੜਾ ਆ ਉਹ ਨੈਟਵਰਕ ਹੀ ਹੈ ਨਹੀਂ। ਖਾਸ ਕਰਕੇ ਜਿਹੜੇ ਸਾਡੇ ਕੇਂਦਰੀ ਮੰਤਰੀ ਆ ਉਹਨਾਂ ਦੇ ਤਾਂ ਮਤਲਬ ਪ੍ਰਦੇਸ਼ ਦੇ ਵਿੱਚ ਹੈ ਨਹੀਂ ਗਿਆ, ਰੇਂਜ ਹੀ ਹੈ ਨਹੀਂ, ਤੇ ਉੱਥੇ ਆਦੀਵਾਸੀ ਲੋਕ ਆ, ਉਹਨਾਂ ਦੇ ਕੋਲ ਫੋਨ ਵੀ ਨਹੀਂ ਹੈਗੇ। ਫਿਰ ਉੱਥੇ ਜਿਹੜਾ ਲਾਭ ਆ ਕਿੱਦਾਂ ਲਾਭਪਾਤਰੀਆਂ ਨੂੰ ਮਿਲੂਗਾ, ਅਸੀਂ ਉਹਦੇ ਨਾਲ ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ। ਤੇ ਜਿਹੜੀ ਦੂਸਰੀ ਸਾਡੀ ਮੰਗ ਸੀ ਜਿਹੜੀ ਬਈ ਤੁਸੀਂ ਮਾਨ ਭੱਤਾ ਦੁੱਗਣਾ ਕਰਨ ਦਾ ਵਾਅਦਾ ਕਰਕੇ ਸਰਕਾਰ ਆਈ ਸੀ ਕਿ ਜੇ ਸਾਡੀ ਸਰਕਾਰ ਆਉਂਦੀ ਤੇ ਆਂਗਨਵਾੜੀ ਵਰਕਰਾਂ ਹੈਲਪਰਾਂ ਦਾ ਮਾਨ ਭੱਤਾ ਦੁੱਗਣਾ ਕੀਤਾ ਜਾਊਗਾ। ਜਦੋਂ ਅਸੀਂ ਇਹ ਗੱਲ ਰੱਖੀ ਤੇ ਮੁੱਖ ਮੰਤਰੀ ਸਾਹਿਬ ਨੇ ਇਹਦਾ ਕੋਈ ਜਵਾਬ ਨਹੀਂ ਦਿੱਤਾ। ਤੇ ਜਦੋਂ ਸਾਡੀ ਮੰਤਰੀ ਮੈਡਮ ਨੂੰ ਇਹ ਕਹਿ ਦਿੱਤਾ ਵੀ ਕਿਹੜਾ ਕਿਹੜਾ ਦੂਸਰਾ ਪ੍ਰੋਸੈਸ ਦੇ ਵਿੱਚ ਪਾਇਆ, ਇਹਨਾਂ ਦੀ ਕਿਹੜੀ ਕਿਹੜੀ ਡਿਮਾਂਡ ਪ੍ਰੋਸੈਸ ਵਿੱਚ ਆ, ਤੇ ਉਹਨਾਂ ਨੇ ਕਿਹਾ ਕਿ ਜਿਹੜਾ ਇਹਨਾਂ ਦਾ ਬਕਾਇਆ ਰਹਿੰਦਾ ਆ ਸਤਾਰਾਂ ਮਹੀਨਿਆਂ ਦਾ ਉਹ ਪ੍ਰੋਸੈਸ ਦੇ ਵਿੱਚ ਆ, ਜਿਹੜੇ ਮੋਬਾਈਲ ਆ ਦੇਣੇ ਉਹ ਪ੍ਰੋਸੈਸ ਦੇ ਵਿੱਚ ਆ, ਤੇ ਮਾਨ ਭੱਤੇ ਦੁੱਗਣਾ ਕਰਨ ਦੀ ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ। ਤੇ ਜਿਹੜਾ ਐਫ ਆਰ ਐਸ ਨੂੰ ਲੈ ਕੇ ਬਾਰ-ਬਾਰ ਕਿਹਾ ਗਿਆ ਤੇ ਕਹਿੰਦੇ ਕਿ ਸਾਨੂੰ ਸੈਂਟਰ ਸਰਕਾਰ ਜਿਹੜੀ ਉਹ ਪ੍ਰੈਸ਼ਰਾਈਜ਼ ਕਰ ਰਹੀ ਆ।
ਅੱਛਾ, ਤੁਹਾਨੂੰ ਤਨਖਾਹਾਂ ਮਿਲੀਆਂ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਜੀ ਤਨਖਾਹ ਨਹੀਂ ਕਿਹਾ ਜਾ ਸਕਦਾ, ਜਿਹੜਾ ਸਾਡਾ ਮਾਨ ਭੱਤਾ ਆ ਜਦੋਂ ਦੀ ਇਹ ਸਰਕਾਰ ਆਈ ਆ ਉਦੋਂ ਦਾ ਸਾਨੂੰ ਉਹ ਵੀ ਕਿਸ਼ਤਾਂ ਦੇ ਵਿੱਚ ਮਿਲਦਾ। ਕਿਤੇ ਕਿਤੇ ਕਿਸੇ ਕਿਸੇ ਬਲਾਕਾਂ ਦੇ ਵਿੱਚ ਤਾਂ ਛੇ ਛੇ ਮਹੀਨੇ ਤੱਕ ਨਹੀਂ ਮਿਲ ਰਿਹਾ, ਕਿਸੇ ਜ਼ਿਲ੍ਹਿਆਂ ਦੇ ਵਿੱਚ ਛੇ ਛੇ ਮਹੀਨੇ ਨਹੀਂ ਮਿਲ ਰਿਹਾ। ਇੱਥੇ ਸਾਡੇ ਬਲਾਕ ਆ ਨਕੋਦਰ, ਸ਼ਾਹਕੋਟ, ਲੋਹੀਆਂ, ਇੱਧਰ ਜਿਹੜੇ ਆ ਉਹ ਪੈਸੇ ਜਿਹੜੇ ਆ ਉਹ ਇਦਾਂ ਹੀ ਮਾਨ ਭੱਤਾ ਜਿਹੜਾ ਕਿਸ਼ਤਾਂ ਦੇ ਵਿੱਚ ਆਉਂਦਾ, ਕਦੇ ਸੈਂਟਰ ਦਾ ਆ ਗਿਆ, ਕਦੇ ਸਟੇਟ ਦਾ ਆ ਗਿਆ, ਤੇ ਤਿੰਨ ਤਿੰਨ ਮਹੀਨੇ ਉਹ ਵੀ ਨਹੀਂ ਕਈ ਵਾਰੀ ਆਉਂਦਾ ਹੈਗਾ।
ਕਹਿੰਦੇ ਸਾਡਾ ਖਜ਼ਾਨਾ ਤਾਂ ਭਰਿਆ, ਅਸੀਂ ਤਾਂ ਕਦੇ ਇਸ ਤਰ੍ਹਾਂ ਕਿਹਾ ਹੀ ਨਹੀਂ ਵੀ ਸਾਡਾ ਖਜ਼ਾਨਾ ਖਾਲੀ ਹੈ। ਪੁਰਾਣੀਆਂ ਸਰਕਾਰਾਂ 'ਚ ਖਜ਼ਾਨੇ ਖਾਲੀ ਰਹਿੰਦੇ ਸੀਗੇ, ਐਸ ਸਰਕਾਰ 'ਚ ਤਾਂ ਕਹਿੰਦੇ ਖਜ਼ਾਨਾ ਭਰਿਆ ਹੋਇਆ, ਫਿਰ ਤੁਹਾਨੂੰ ਮਾਣ ਭੱਤਾ ਕਿਉਂ ਨਹੀਂ ਮਿਲਦਾ ਜੀ?
ਸਾਨੂੰ ਮਾਨ ਭੱਤੇ ਦੀ ਗੱਲ ਨਹੀਂ ਹੈਗੀ, ਸਾਰਾ ਹੀ ਮੁਲਾਜ਼ਮ ਵਰਗ, ਮਜ਼ਦੂਰ ਵਰਗ ਸਾਰੇ ਹੀ ਰੋ ਰਹੇ ਆ। ਤੁਸੀਂ ਦੇਖਿਆ ਹੁਣੇ ਹੁਣੇ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਸੀਗੀਆਂ ਮਜ਼ਦੂਰਾਂ ਨੂੰ ਲੈ ਕੇ ਸੀਗਾ, ਜਿਹੜੇ ਲੇਬਰ ਕੋਡ ਸੀਗੇ ਉਹ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਪਾਸ ਕਰ ਦਿੱਤੇ। ਬਾਰਾਂ ਘੰਟੇ ਜਿਹੜੀ ਆ ਡਿਊਟੀ ਮਜ਼ਦੂਰ ਦੀ ਕਰ ਦਿੱਤੀ, ਜਦ ਕਿ ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਜਿਹੜੇ ਕਾਨੂੰਨ ਅੰਗਰੇਜ਼ਾਂ ਨੇ ਨਹੀਂ ਸੀ ਬਣਾਏ ਉਹ ਕਾਨੂੰਨ ਜਿਹੜੇ ਆ ਸਾਡੀ ਪੰਜਾਬ ਦੀ ਸਰਕਾਰ ਬਣਾ ਰਹੀ ਹੈ। ਇਸ ਕਰਕੇ ਪੰਜਾਬ ਦੇ ਜਿਹੜੇ ਲੋਕ ਆ ਬਹੁਤ ਖੁਸ਼ ਇਹਨਾਂ ਤੋਂ। ਜਿਮਨੀ ਚੋਣਾਂ ਦੇ ਵਿੱਚ ਪੂਰੇ ਦਾ ਪੂਰਾ ਸਰਕਾਰੀ ਤੰਤਰ ਦੇ ਨਾਲ ਉਹ ਜਿਹੜੀ ਚੋਣ ਜਿੱਤੀ ਗਈ ਆ, ਤੇ ਦੂਜਿਆਂ ਲੋਕਾਂ ਦੇ ਕੋਲ ਬੜੇ ਆਰਾਮ ਦੇ ਨਾਲ ਚਿੱਟਾ ਝੂਠ ਬੋਲ ਰਹੇ ਆ ਕਿ ਬੜੇ ਸਾਨੂੰ ਲੋਕ ਬਹੁਤ ਚਾਹੁੰਦੇ, ਇਸ ਕਰਕੇ ਸਾਨੂੰ।
ਜ਼ਿਮਨੀ ਚੋਣ ਜਿੱਤੀ ਜਾਂ ਧੱਕੇ ਨਾਲ ਜਿੱਤੀ ਜੀ ਆਮ ਆਦਮੀ ਪਾਰਟੀ ਨੇ?
ਇਹ ਤਾਂ ਜੀ ਤੁਸੀਂ ਸਾਰੇ ਗੈਸ ਲਾ ਸਕਦੇ ਆ ਕਿ ਵੀ ਜੇ ਇੱਕ ਐਮ ਐਲ ਏ ਦੀ ਸੀਟ ਲੜਨ ਲਈ ਦਿੱਲੀ ਦੇ ਵਿੱਚੋਂ ਪਾਰਟੀ ਦੇ ਸੁਪਰੀਮੋ ਨੂੰ ਆਉਣਾ ਪਿਆ। ਪੰਜਾਬ ਦਾ ਪੈਸਾ ਪਾਣੀ ਵਾਂਗੂ ਬਹਾਇਆ ਜਾ ਰਿਹਾ। ਪੂਰੇ ਪੂਰਾ ਦਾ ਪੂਰਾ ਡਿਪਾਰਟਮੈਂਟ ਡਿਪਾਰਟਮੈਂਟ ਜਾਂ ਜਿਹੜੇ ਵੱਡੇ ਵੱਡੇ ਅਧਿਕਾਰੀ ਆ, ਉਹ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਹੇ ਸੀ ਵੋਟਾਂ ਮੰਗਣ ਨੂੰ। ਲੋਕਾਂ ਨੂੰ ਇਹ ਕਿਹਾ ਜਾ ਰਿਹਾ ਸੀ ਤੁਹਾਨੂੰ ਤੁਹਾਡੇ ਉੱਤੇ ਆਹ ਕੇਸ ਬਣਾ ਦਿੱਤਾ ਜਾਊਗਾ, ਆਹ ਬਣਾ ਦਿੱਤਾ ਜਾਊਗਾ, ਜੋ ਲੋਕਾਂ ਦੀ ਉੱਥੇ ਆਵਾਜ਼ ਸੀਗੀ। ਤੇ ਇਸ ਤਰ੍ਹਾਂ ਜੇ ਜਿੱਤ ਵੀ ਲਈ ਆ ਤੇ ਉਹਨੂੰ ਕੀ ਕਿਹਾ ਜਾ ਸਕਦਾ ਵੀ ਇਹ ਹਰਮਨ ਪਿਆਰੇ ਆ।
ਬਿਲਕੁਲ। ਤਾਂ ਹੋਰ ਵੀ ਇੱਧਰ ਮੈਮ, ਤੁਸੀਂ ਇਹ ਦੱਸੋ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਪੰਜਾਬ ਦੇ ਲੋਕ ਸਾਡੇ ਰਾਜ ਦੇ ਵਿੱਚ ਬੜੇ ਖੁਸ਼ ਨੇ, ਤੁਸੀਂ ਖੁਸ਼ ਹੋ ਜੀ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ?
ਦੇਖੋ, ਜਿਹੜੀ ਇਹ ਸਰਕਾਰ ਆਈ ਆ, ਅਸੀਂ ਤੇ ਛਿਆਲੀ ਸਾਲ ਦੀ ਉਮਰ ਹੋ ਗਈ ਆ, ਪਹਿਲਾਂ ਤੋਂ ਵੀ ਸੁਣਦੇ ਆ ਰਹੇ ਆ। ਬੜੇ ਵਧੀਆ ਸਰਕਾਰਾਂ ਹੁੰਦੀਆਂ ਸੀ, ਚੱਲਦੇ ਲੀਡਰ ਵੀ ਚੱਲਦੇ ਸੀ, ਸਿਆਣਿਆਂ ਕੋਲ ਸੁਣਦੇ ਵੀ ਸੀਗੇ। ਇੰਨਾ ਕੁ ਕਦੀ ਕੋਈ ਜਿਵੇਂ ਕਹਿ ਲਓ ਕਿ ਮਜ਼ਾਕੀਆ ਤੌਰ ਤੇ ਨਹੀਂ ਸੀ ਕਦੀ ਕੋਈ ਲੈਕਚਰ ਕਰਦਾ ਹੁੰਦਾ। ਮੈਂ ਕੱਲ੍ਹ ਹੀ ਫੇਸਬੁੱਕ ਤੇ ਦੇਖ ਰਹੀ ਸੀ ਕਿ ਜਿਹੜਾ ਇਹ ਮੰਤਰੀ ਆਇਆ ਆ, ਸਾਨੂੰ ਇੱਕ ਤਮਾਸ਼ਗਿਰੀ ਮੰਤਰੀ ਮਿਲਿਆ ਆ, ਜਿਹੜਾ ਕਿ ਗੱਲਾਂ ਤਾਂ ਸਾਡੀਆਂ ਸੁਣਦਾ, ਉਹਦੇ ਜਵਾਬ ਵੀ ਦਿੰਦਾ, ਪਰ ਕੰਮ ਨਹੀਂ ਕੋਈ। ਜਿਵੇਂ ਇੱਕ ਆਏ ਸਾਡੇ ਘਰ, ਸਾਨੂੰ ਹਸਾ ਕੇ ਚਲੇ ਗਏ ਰੋਂਦਿਆਂ ਨੂੰ, ਤਾਂ ਅਸੀਂ ਕਹਿੰਦੇ ਸਾਡੇ ਉਹ ਬਹੁਤ ਵਧੀਆ ਹਰਮਨ ਬਣ ਗਏ, ਪਰ ਉਹਦੇ ਪਿੱਛੇ ਜਿਹੜੀ ਗੱਲ ਹੁੰਦੀ ਉਹ ਨਹੀਂ ਤੁਸੀਂ ਦੇਖ ਸਕੇ।
ਇਹ ਭਗਵੰਤ ਮਾਨ ਸਾਹਿਬ ਕੰਮ ਨਹੀਂ ਕਰਦੇ ਜੀ?
ਸਾਡੇ ਲਈ ਤਾਂ ਨਹੀਂ ਕੋਈ ਕੰਮ ਕੀਤਾ।
ਸੜਕਾਂ ਤੇ ਬੋਰਡ ਲੱਗੇ ਤੁਸੀਂ ਪੜ੍ਹੇ ਨਹੀਂ? ਉਹ ਕਹਿੰਦੇ ਸਾਡਾ ਕੰਮ ਬੋਲਦਾ ਜੀ।
ਸੜਕਾਂ ਤੇ ਬੋਰਡ ਨਾਲ ਥੋੜ੍ਹਾ ਬੋਲਣਗੇ, ਜਿਹੜੇ ਟਰਾਲੀ ਚੋਰ ਹੋਣਗੇ ਜਿਹੜੇ ਉਹ ਸੜਕਾਂ ਤੇ ਬੋਰਡ ਜਿਹੜੇ ਲੱਗੇ ਬੋਲਣਗੇ। ਉਹ ਜਿਹੜੇ ਕਿਸਾਨਾਂ ਦੀਆਂ ਟਰਾਲੀਆਂ ਉੱਥੋਂ ਚੋਰੀ ਕਰਕੇ ਲੈ ਗਏ, ਜਿਨ੍ਹਾਂ ਦੇ ਨਾਲ ਅਸੀਂ ਧਰਨਿਆਂ ਤੇ ਜਾ ਕੇ ਬੈਠੇ ਸੀ, ਜਿਹੜੇ ਗਰੀਬ ਗਰੀਬ ਲੋਕ ਉੱਥੇ ਜਿਹੜੇ ਆਪਣੀ ਇੱਕ ਫਸਲ ਬਚਾਉਣ ਦੇ ਲਈ ਉੱਥੇ ਜਾ ਕੇ ਬੈਠੇ, ਉਹਨਾਂ ਦੀਆਂ ਟਰਾਲੀਆਂ ਚੋਰ ਕਰ ਕਰਕੇ ਉਹਨਾਂ ਦੇ ਮੰਤਰੀ ਲੈ ਆਏ। ਉਹ ਇਹ ਬਾਹਲੀ ਵਧੀਆ ਸਰਕਾਰ ਹੋ ਗਈ। ਅੱਗੇ ਤਾਂ ਕਦੀ ਇਸ ਇੰਨਾ ਸਰਕਾਰਾਂ ਆਈਆਂ ਕਦੀ ਹੋਇਆ ਨਹੀਂ। ਸਾਡੇ ਤਾਂ ਨਹੀਂ, ਹਮ ਹਾਂ ਹਮ ਹਾਂ ਅਸੀਂ ਪਿਆਰ ਨਹੀਂ ਕਰਦੇ, ਅਸੀਂ ਕੋਈ ਵੀ ਇਹਦੇ ਤੋਂ ਉਮੀਦ ਨਹੀਂ ਕਰਦੇ ਇਸ ਸਰਕਾਰ ਕੋ, ਕਿਉਂਕਿ ਇਹਨਾਂ ਨੇ ਵਾਅਦੇ ਤਾਂ ਕਰ ਲਏ ਪਰ ਕਿਸੇ ਗੱਲ ਦਾ ਸਾਡਾ ਹਜੇ ਤੱਕ ਹੱਲ ਨਹੀਂ ਕੱਢਿਆ ਇਹਨਾਂ ਨੇ। ਇਸ ਕਰਕੇ ਅਸੀਂ ਇਸ ਸਰਕਾਰ ਦੇ ਵਾਲੇ
ਭਗਵੰਤ ਮਾਨ ਸਾਹਿਬ ਕਹਿੰਦੇ ਸੱਤਰ ਪਝੱਤਰ ਸਾਲਾਂ ਵਾਲੇ ਕੰਮ ਹੀ ਅਸੀਂ ਤਿੰਨਾਂ ਕੁ ਸਾਲਾਂ ਦੇ ਵਿੱਚ ਕੀਤੇ ਨੇ। ਉਹ ਫਿਰ ਉਸ ਬਿਆਨ ਬਾਰੇ ਕੀ ਖਿਆਲ ਹੈ ਜਿਹੜਾ ਕਹਿੰਦੇ ਅਸੀਂ ਸੱਤਰ ਪਝੱਤਰ ਸਾਲਾਂ ਵਾਲੇ ਕੰਮ ਹੀ ਅਸੀਂ ਕੀਤੇ ਆ ਜੀ?
ਝੂਠੇ ਬਿਆਨ ਦੇ ਰਹੇ। ਸਾਡੇ ਤਾਂ ਪਿੰਡਾਂ ਵਿੱਚ ਅਜੇ ਅਸੀਂ ਤਾਂ ਕੋਈ ਨਹੀਂ ਕੰਮ ਹੋਇਆ ਦੇਖਿਆ। ਜਿਹੜੇ ਆ ਮਨਰੇਗਾ ਵਾਲੇ ਕੰਮ ਕਰਦੇ ਉਹ ਵੀ ਰੋਂਦੇ ਆ ਕਿ ਸਾਨੂੰ ਦਿਹਾੜੀ ਨਹੀਂ ਮਿਲਦੀ। ਅੱਗੇ ਜ਼ਿਆਦੇ ਜਾਣੇ ਕਰਦੇ ਸੀ, ਹੁਣ ਥੋੜ੍ਹੇ ਜਾਣੇ ਕਰਦੇ ਸੀ। ਸਾਡੀਆਂ ਵੀ ਕਈ ਉਹਨਾਂ ਨੇ ਸਕੀਮਾਂ ਜਿਹੜੀਆਂ ਖੋਲ੍ਹੀਆਂ, ਸਾਡੇ ਜੇ ਉਹਨਾਂ ਦੇ ਆਉਂਦੇ ਸਾਰ ਹੀ ਸਾਡੇ ਜਿਹੜੀਆਂ ਆਂਗਣਵਾੜੀ ਵਰਕਰਾਂ ਸੀ ਪਿੰਡਾਂ ਦੇ ਵਿੱਚ, ਪੰਚਾਇਤ ਮੈਂਬਰ ਬਣਦੀਆਂ ਸੀ, ਸਰਪੰਚ ਬਣਦੀਆਂ ਸੀ, ਹੋਰ ਅਹੁਦਿਆਂ ਦੇ ਨਾਲ ਅਟੈਚ ਸੀਗੀਆਂ, ਉਹ ਉਹਨਾਂ ਨੇ ਸੇਵਾ ਖੋਹ ਲਈ। ਹੁਣ ਸਾਡੀਆਂ ਜਿਹੜੀਆਂ ਸੀਗੀਆਂ ਬੀ ਐਲ ਓ ਦੀਆਂ ਡਿਊਟੀਆਂ ਕੁੜੀਆਂ ਪਿੰਡਾਂ 'ਚ ਕਰਦੀਆਂ, ਕਿਉਂਕਿ ਜਿਹੜੇ ਮੁਲਾਜ਼ਮ ਹੈਗੇ ਆ ਉਹ ਥੋੜ੍ਹੇ ਆ ਸਕੂਲਾਂ ਦੇ ਵਿੱਚ, ਉਹ ਬੱਚੇ ਸਾਂਭਣ ਕੇ ਉਹ ਡਿਊਟੀਆਂ ਕਰਨ। ਕਈ ਵਾਰੀ ਤਾਂ ਅਸੀਂ ਆਪ ਖੁਦ ਜਾ ਕੇ ਦੇਖਿਆ ਆ ਵੀ ਮੂਹਰੇ ਪੰਜਾਹ ਬੱਚੇ ਆਉਂਦੇ ਤੇ ਇੱਕ ਟੀਚਰ ਹੁੰਦਾ ਆ ਤੇ ਬਾਕੀ ਸਾਰੇ ਬੀ ਐਲ ਓ ਦੀ ਡਿਊਟੀ ਤੇ ਲੱਗੇ ਹੁੰਦੇ। ਇਸ ਕਰਕੇ ਸਾਡੀਆਂ ਚਲੋ ਕੁੜੀਆਂ ਦੀਆਂ ਡਿਊਟੀਆਂ ਲਾਈਆਂ, ਅਸੀਂ ਬਾਈਕਾਟ ਵੀ ਕੀਤਾ, ਪਰ ਜਿਹੜੀਆਂ ਕਰਦੀਆਂ ਖੁਸ਼ ਹੋ ਕੇ ਕਰਦੀਆਂ, ਹੁਣ ਉਹ ਵੀ ਉਹਨਾਂ ਨੇ ਕੱਟ ਦਿੱਤੀਆਂ ਹੈਗੀਆਂ ਆ।
ਬਿਲਕੁਲ। ਤੇ ਮੈਮ ਇੱਥੇ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਪੰਜਾਬ ਦੇ ਵਿੱਚ ਕ੍ਰਾਂਤੀ ਲੈ ਕੇ ਆਏ ਹਾਂ। ਉਹ ਕਹਿੰਦੇ ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜੀ ਕ੍ਰਾਂਤੀ ਲੈ ਕੇ ਆਉਂਦੀ ਹੈ। ਪੰਜਾਬ ਦੇ ਵਿੱਚ ਕ੍ਰਾਂਤੀ ਨਹੀਂ ਆਈ ਜੀ?
ਬਿਲਕੁਲ ਕੋਈ ਕ੍ਰਾਂਤੀ ਨਹੀਂ ਆਈ। ਜਿਹੜੇ ਗਰੀਬ ਲੋਕਾਂ ਦੇ ਘਰ ਢਾਏ ਜਾਂਦੇ ਆ, ਤੇ ਜਿਹੜੇ ਚਿੱਟਾ ਵੇਚਦੇ ਆ, ਉਹ ਅਮਨਦੀਪ ਜਿਹੜੀ ਕਨਸਟੇਬਲ ਫੜੀ ਸੀ, ਉਹਨੂੰ ਇੱਕਦਮ ਜ਼ਮਾਨਤ ਦੇ ਦਿੱਤੀ, ਫਿਰ ਬਰੀ ਵੀ ਕਰਤਾ। ਜਿਹੜੇ ਗਰੀਬ ਲੋਕ ਆ ਵਿਚਾਰੇ, ਇਹਨਾਂ ਨੇ ਮਗਰ ਲਾਏ ਆ, ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚੱਲਦਾ ਆ ਤੇ ਅਮੀਰਾਂ ਦੇ ਨਹੀਂ ਚੱਲਦਾ। ਉਹ ਆਪਣੇ ਕਿੱਤੇ ਜਿਹੜੇ ਛੁਪਾਉਂਦੇ ਆ, ਕਿਉਂਕਿ ਵੱਡੇ ਬੰਦੇ ਨੂੰ ਮਗਰ ਮੱਛਾਂ ਨੂੰ ਹੱਥ ਨਹੀਂ ਪਾਉਂਦੇ, ਕਿਉਂ ਜੇ ਉਹਨਾਂ ਨੂੰ ਮਗਰ ਮੱਛਾਂ ਨੂੰ ਹੱਥ ਪਾਇਆ ਤਾਂ ਇਹਨਾਂ ਦੇ ਕਾਲੇ ਚਿੱਠੇ ਸਾਰੇ ਨਿਕਲ ਜਾਣੇ ਆ। ਇਸ ਕਰਕੇ ਇਹ ਗਰੀਬਾਂ ਨੂੰ ਬਲਡੋਜ਼ਰ ਫੇਰ ਕੇ ਤੇ ਉਹਨਾਂ ਨੂੰ ਮਤਲਬ ਡਰਾਇਆ ਜਾਂਦਾ ਹੈ ਬਸ।
ਬਿਲਕੁਲ, ਤਾਂ ਹੋਰ ਵੀ ਅੰਤ ਦੇ ਵਿੱਚ ਆਪਾਂ ਮੈਸੇਜ ਜ਼ਰੂਰ ਲਵਾਂਗੇ ਜੀ। ਭਗਵੰਤ ਮਾਨ ਸਰਕਾਰ ਨੂੰ ਮੈਸੇਜ ਕੀ ਦਿਓਗੇ? ਇੱਕ ਆਂਗਨਵਾੜੀ ਵਰਕਰ ਹੋਣ ਦੇ ਨਾਤੇ ਭਗਵੰਤ ਮਾਨ ਸਰਕਾਰ ਨੂੰ ਕੀ ਕਹੋਗੇ ਜੀ?
ਦੇਖੋ ਜੀ, ਜਿਹੜੀ ਇਹ ਸਰਕਾਰ ਆਈ ਹੈ, ਇਹ ਲੋਕਾਂ ਦੇ ਵਿੱਚ ਧਰਨੇ ਮੁਜ਼ਾਹਰੇ ਕਰਦੀ ਸਰਕਾਰ ਆਈ ਹੈ। ਇਹਨੂੰ ਗਰਾਊਂਡ ਲੈਵਲ ਤੇ ਪਤਾ ਹੈ ਕਿ ਆਮ ਲੋਕਾਂ ਦੀਆਂ ਕੀ ਪ੍ਰੋਬਲਮ ਹੈਗੀਆਂ। ਸੀਐਮ ਸਾਹਿਬ ਨੂੰ ਵੀ ਪਤਾ ਆ, ਸਾਰਿਆਂ ਨੂੰ ਪਤਾ ਆ, ਪਰ ਅਸੀਂ ਇੱਥੇ ਕਹਿਣਾ ਚਾਹੁੰਦੇ ਆ ਕਿ ਜਦੋਂ ਵੀ ਕੋਈ ਬਾਜ਼ਾਰ ਦੇ ਵਿੱਚ ਬੰਦਾ ਆ ਜਾਂਦਾ ਤਾਂ ਉਹਦੀਆਂ ਅੱਖਾਂ ਫਿਰ ਜਾਂਦੀਆਂ। ਇਹ ਵਾਕਈ ਉਹਨਾਂ ਦੀਆਂ ਫਿਰ ਗਈਆਂ। ਤੁਸੀਂ ਹੁਣ ਦੇਖ ਲਓ ਵੀ ਪਿੱਛੇ ਜੇ ਸਕੂਲਾਂ ਦੇ ਵਿੱਚ ਜਿਹੜੇ ਆ ਟਾਇਲਟ ਬਣੇ ਆ, ਕੋਈ ਦਸ ਸਾਲ ਦੇ ਬਣੇ, ਕੋਈ ਪੰਦਰਾਂ ਸਾਲ ਦੇ, ਉਹਨਾਂ ਦੇ ਉਦਘਾਟਨ ਕਰੀ ਜਾਂਦੇ ਆ। ਇੱਕ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਦੇਖ ਲਓ, ਤੇ ਜਿਹੜਾ ਹੁਣ ਸਾਡੇ ਕੋਲ ਇੱਕ ਸੇਵਾ ਸੀਗੀ ਜਿਹੜੀ ਆਪਾਂ ਦੇਣੀ ਸੀ ਨਿਊਟ੍ਰੀਸ਼ਨ ਦੀ, ਉਹਦੇ ਲਈ ਵੀ ਸਾਡੇ ਤੇ ਕਿੰਨਾ ਦਬਾਅ ਹੈਗਾ। ਤੇ ਆਪਾਂ ਚਾਹੁੰਦੇ ਆ ਕਿ ਜਿਹੜੀ ਵੀ ਸਰਕਾਰ ਆਵੇ, ਉਹ ਆਮ ਲੋਕਾਂ ਦੀ, ਆਮ ਪਬਲਿਕ ਦੀ ਗੱਲ ਸੁਣ ਕੇ ਉਹ ਫੈਸਲੇ ਲਵੇ, ਨਾ ਕਿ ਵੱਡੇ ਵੱਡੇ ਹੋਰਡਿੰਗ ਬੋਰਡ ਲਾ ਕੇ ਇਹ ਦੱਸੇ। ਜਿਹੜੇ ਕੰਮ ਕੀਤੇ ਉਹ ਬੋਲਦੇ ਆ, ਪਰ ਜਿਹੜੇ ਇਹ ਬੋਰਡ ਲਾਣੇ, ਪਹਿਲਾਂ ਉਹ ਕਹਿੰਦਾ ਆ ਕਿ ਵੀਆਈਪੀ ਵੀਆਈਪੀ ਕਲਚਰ ਜਿਹੜਾ ਉਹ ਖਤਮ ਕੀਤਾ ਜਾਊਗਾ, ਉਹ ਵੀ ਖਤਮ ਨਹੀਂ ਹੋਇਆ। ਮਾਈਨਿੰਗ ਦਾ ਕੇਸ ਲਾ ਲਓ, ਕੋਈ ਹੋਸਪਿਟਲਾਂ 'ਚ ਲਾ ਲਓ, ਕਿੰਨੀ ਰਿਸ਼ਵਤਖੋਰੀ ਚੱਲ ਰਹੀ ਆ। ਕਿਸੇ ਵੀ ਕੰਮ 'ਚ ਲੈ ਲਓ, ਇਹ ਸਰਕਾਰ ਫੇਲ ਹੋਈ ਆ, ਕਿਸੇ ਕੰਮ ਤੇ ਵੀ ਇਹ ਪੂਰੀ ਨਹੀਂ ਉਤਰੀ। ਇਹਨਾਂ ਨੂੰ ਵੀ ਪਤਾ ਆ, ਅਸੀਂ ਪਹਿਲੀ ਵਾਰ ਆਏ ਆ ਔਰ ਲਾਸਟ ਵਾਰ ਹੈਗਾ, ਪਤਾ ਇਹਨਾਂ ਨੂੰ ਵੀ ਹੈ। ਇਸ ਕਰਕੇ ਅਣਗਹਿਲੀ ਅਣਗਹਿਲੀ ਕਰਦੇ, ਅਣਗੌਲਿਆ ਕਰਦੇ ਆ ਸਭ।
ਬਿਲਕੁਲ ਮੈਮ, ਅੰਤ ਦੇ ਵਿੱਚ ਇਹ ਜ਼ਰੂਰ ਦੱਸ ਦਿਓ, ਜੇਕਰ ਹੁਣ ਤੁਹਾਡੀਆਂ ਮੰਗਾਂ ਵੱਲ ਗੌਰ ਨਾ ਕੀਤਾ ਗਿਆ ਸੰਬੰਧਿਤ ਵਿਭਾਗ ਵੱਲੋਂ, ਤੁਹਾਡਾ ਆਉਣ ਵਾਲਾ ਐਕਸ਼ਨ ਕੀ ਹੈਗਾ ਜੀ? ਅੱਗੇ ਨੂੰ ਆ ਜਾਓ।
ਇਹ ਅੱਜ ਅਸੀਂ ਜਿਹੜਾ ਆ ਵੀ ਆਪਣੇ ਮੰਗ ਪੱਤਰ ਦੇ ਵਿੱਚ ਨੌ ਜੁਲਾਈ ਦੀ ਜਿਹੜੀ ਦੇਸ਼ ਵਿਆਪੀ ਹੜਤਾਲ ਜਿਹੜੀ ਅਸੀਂ ਕਰਨ ਜਾ ਰਹੇ ਹਾਂ, ਉਹਦਾ ਅਲਟੀਮੇਟਮ ਦੇਣ ਦੇ ਲਈ ਸੀ ਅੱਜ ਦਾ ਜਿਹੜਾ ਸਾਡਾ ਦਿਨ। ਜੇ ਕੇ ਵਾਈ ਸੀ ਜਾਂ ਐਫ ਆਰ ਐਸ ਜਾਂ ਸਾਡੀ ਜਿਹੜੀਆਂ ਮੰਗਾਂ ਉਹਨਾਂ ਨੂੰ ਲੈ ਕੇ ਜਿਹੜਾ ਕੋਈ ਵੀ ਸਰਕਾਰ ਵੱਲੋਂ ਜਿਹੜਾ ਹੱਲ ਨਹੀਂ ਕੀਤਾ ਗਿਆ, ਤੇ ਅੱਜ ਤਾਂ ਸਿਰਫ ਜ਼ਿਲ੍ਹਾ ਲੈਵਲ ਤੇ ਜਿਹੜਾ ਉਹ ਸਰਕਾਰ ਦਾ ਜਲੂਸ ਕੱਢਿਆ ਜਾ ਰਿਹਾ, ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਇਹ ਜਲੂਸ ਆ ਇਹ ਸਰਕਾਰ ਦਾ ਆਲ ਇੰਡੀਆ ਲੈਵਲ ਤੇ ਜਿਹੜਾ ਉਹ ਕੱਢਿਆ ਜਾਏਗਾ। ਤੇ ਜਿਹੜੀ ਨੌ ਜੁਲਾਈ ਦੀ ਹੜਤਾਲ ਹੈ ਤੇ ਉਸ ਨੂੰ ਕਾਮਯਾਬ ਕਰਨ ਲਈ ਸਾਡੀ ਜਿਹੜੀ ਲੋਕਾਂ ਤੱਕ ਵੀ ਅਪੀਲ ਆ ਵੀ ਨੌ ਜੁਲਾਈ ਦੀ ਹੜਤਾਲ ਦਾ ਬਿਲਕੁਲ ਸਾਡੇ ਨਾਲ ਪੂਰਾ ਸਮਰਥਨ ਕਰਨ। ਨੌ ਜੁਲਾਈ ਨੂੰ ਜੇ ਕਿਸੇ ਨੂੰ ਬਹੁਤ ਹੀ ਜ਼ਰੂਰੀ ਕੰਮ ਆ ਤਾਂ ਉਹੀ ਆਪਣੇ ਘਰਾਂ ਵਿੱਚੋਂ ਬਾਹਰ ਆਵੇ, ਕਿਉਂਕਿ ਨੌ ਜੁਲਾਈ ਨੂੰ ਜਿਹੜਾ ਸਾਰੇ ਤਕਰੀਬਨ ਜਥੇਬੰਦੀਆਂ ਮਿਲ ਕੇ ਜਿਹੜੀ ਆਪਣੀ ਜਿਹੜੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਤੇ ਜਿਹੜੇ ਚਾਰ ਲੇਬਰ ਕੋਡ ਆ, ਸਰਕਾਰ ਜਿਹੜੀ ਜ਼ਬਰਦਸਤੀ ਬਾਰਾਂ ਘੰਟੇ ਅੱਠ ਘੰਟੇ ਡਿਊਟੀ ਨੂੰ ਬਾਰਾਂ ਘੰਟੇ ਕਰਨ ਜਾ ਰਹੀ ਆ, ਉਸ ਦੇ ਵਿਰੋਧ ਦੇ ਵਿੱਚ ਤੇ ਐਫ ਆਰ ਐਸ ਦੇ ਵਿਰੋਧ ਵਿੱਚ ਅਸੀਂ ਨੌ ਜੁਲਾਈ ਦੀ ਜਿਹੜੀ ਹੜਤਾਲ ਆ ਉਹਨੂੰ ਕਾਮਯਾਬ ਕਰਨ ਲਈ ਤਿਆਰ ਆ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਆਂਗਨਵਾੜੀ ਦੇ ਵਿੱਚ ਕੰਮ ਕਰਨ ਵਾਲੀਆਂ ਬੀਬੀਆਂ। ਤਾਂ ਇਹਨਾਂ ਨੇ ਇਹ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨੇ ਸਰਕਾਰ ਵੱਲੋਂ ਜਾਂ ਸੰਬੰਧਿਤ ਵਿਭਾਗ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਮੰਨੀਆਂ ਜਾਂਦੀਆਂ, ਤਾਂ ਨੌਂ ਜੁਲਾਈ ਨੂੰ ਇਹ ਮੁਕੰਮਲ ਹੜਤਾਲ ਕਰਨਗੇ। ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।